ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਧੰਨ ਧੰਨ ਪੰਜਵੇਂ ਪਾਤਸ਼ਾਹ ਸ੍ਰੀ Guru Arjan Dev ਮਹਾਰਾਜ ਜੀ ਦੀ Kavita ਸਿੱਖਣ ਜਾ ਰਹੇ ਹਾਂ। Tati tavi te smadi lake beh gya malak sari Dunia da। ਆਓ ਸੰਗਤ ਜੀਓ ਸਿੱਖੀਏ। Tati tavi te smadi lake beh gya malak sari Dunia da। Tati tavi te smadi lake beh gya malak sari Dunia da। Malak sari ji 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 Dunia da। Tati tavi te smadi lake beh gya malak sari Dunia da। ਧੰਨ ਧੰਨ ਸ਼੍ਰੀ Guru Arjan Dev ji, ਧੰਨ ਧੰਨ ਸ਼੍ਰੀ Guru Arjan Dev ji। Waheguru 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 Waheguru. ਧੰਨ Guru Arjan Dev ਪਿਆਰੇ, ਧੰਨ Guru Arjan Dev ji। ਧੰਨ Guru Arjan Dev ਪਿਆਰੇ, ਧੰਨ Guru Arjan Dev ji। ਧੰਨ Guru Arjan Dev ਪਿਆਰੇ, ਧੰਨ Guru Arjan Dev ਪਿਆਰੇ। ਤਤੀ ਤਵੀ ਤੇ ਚੌਂਕੜ ਮਾਰੇ, ਤਤੀ ਤਵੀ ਤੇ ਚੌਂਕੜ ਮਾਰੇ। ਧੰਨ Guru Arjan Dev ਪਿਆਰੇ ਮੇਰੇ, ਧੰਨ Guru Arjan Dev ਪਿਆਰੇ। ਤਤੀ ਤਵੀ ਤੇ ਚੌਂਕੜ ਮਾਰੇ, ਤਤੀ ਤਵੀ ਤੇ ਚੌਂਕੜ ਮਾਰੇ, Tati tavi te smadi lake beh gya malak sari Dunia da, malak sari Dunia ਦਾ। ਸੰਗਤ ਜੀਓ, ਇਸ Kavita ਦੇ ਵਿੱਚ ਆਪਾਂ ਵਾਹਿਗੁਰੂ ਸਿਮਰਨ ਵੱਧ ਤੋਂ ਵੱਧ ਕਰ ਸਕਦੇ ਹਾਂ, ਜਿੱਦਾਂ ਤੁਹਾਡੀ ਇੱਛਾ। ਠੀਕ ਹੈ ਸੰਗਤ ਜੀਓ, ਹੋਰ ਕਵਿਤਾਵਾਂ ਸਿੱਖਣ ਦੇ ਚਾਹਵਾਨ ਜਿਹੜੀ ਵੀ ਸੰਗਤ ਹੈ, ਉਹ ਸਾਨੂੰ ਕਮੈਂਟ ਸੈਕਸ਼ਨ 'ਚ ਦੱਸੇ। ਜਿਨ੍ਹਾਂ ਨੇ ਵੀ ਹੋਰ ਕਵਿਤਾਵਾਂ ਸਿੱਖਣੀਆਂ ਹਨ, ਹੋਰ ਵੀ ਕਵਿਤਾਵਾਂ ਨੇ, ਕਈ ਗੁਰੂ ਸਾਹਿਬਾਨ ਦੀਆਂ ਨੇ, ਕਈ ਭੱਟਾਂ ਦੀਆਂ ਨੇ, ਤੇ ਜਿਨ੍ਹਾਂ ਨੇ ਕਵਿਤਾਵਾਂ ਕੋਈ ਵੀ ਸਿੱਖਣੀ ਹੋਵੇ, ਉਹ ਕਮੈਂਟ ਸੈਕਸ਼ਨ 'ਚ ਆਪਣਾ ਰਾਈਟ ਲਿਖ ਦਿਓ ਕਿ ਇਹ Kavita ਸਿੱਖਣੀ ਹੈ, ਤੇ ਉਹ ਫਿਰ ਨੈਕਸਟ ਟਾਈਮ ਉਹ Kavita ਅਪਲੋਡ ਕੀਤੀ ਜਾਏਗੀ YouTube channel Preet swar ਤੇ। ਠੀਕ ਹੈ ਸੰਗਤ ਜੀ, ਉਹ ਹੋਰ ਕਈ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।